ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜੁਗੋ ਜੁਗ ਅਟਲ ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਗੁਰੂ ਸਾਹਿਬਾਨ ਦੇ ਚਰਨਾਂ ਵਿੱਚ ਜੁੜ ਮਿਲ ਬੈਠੇ ਹਾਂ। ਆਓ ਵਿਚਾਰਾਂ ਦੀ ਆਪਾਂ ਪ੍ਰਾਰੰਭਤਾ ਕਰ ਸਕੀਏ, ਉਸ ਤੋਂ ਪਹਿਲਾਂ ਫਤਿਹ ਨਾਲ ਆਪਾਂ ਸਾਂਝ ਪਾ ਲਈਏ। ਜਿੰਨੇ ਵੀ ਆਪ ਜੀ ਸਜੇ ਹੋ ਗੁਰਮੁਖ ਪਿਆਰੇ, ਦੋਨੇ ਹੱਥ ਜੋੜ ਕਰ ਸਤਿਕਾਰ ਦੇ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਪਵਿੱਤਰ ਬਾਣੀ ਜਾਪ ਸਾਹਿਬ ਦੀ ਬਾਣੀ।
ਜੋ ਆਪਾਂ ਲੜੀਵਾਰ ਵਿਚਾਰਨ ਦਾ ਯਤਨ ਕਰਦੇ ਆ ਰਹੇ ਹਾਂ। ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਭਗਵਤੀ ਛੰਦ ਜਿਹੜਾ ਹੈ ਉਹ ਪ੍ਰਾਰੰਭ ਕੀਤਾ ਸੀ। ਇੱਕ ਸੌ ਚੁਰੰਜਾ ਤੱਕ ਛੰਦ ਜਿਹੜੇ ਉਹ ਵਿਚਾਰੇ ਸਨ ਆਪਾਂ। ਇਸ ਤੋਂ ਅੱਗੇ ਆਪਾਂ ਛੰਦ ਨੂੰ ਵਿਚਾਰਨ ਦਾ ਯਤਨ ਕਰਨਾ ਹੈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਸਮਸਤੁਲ ਜ਼ੁਬਾਂ ਹੈ। ਸਮਸਤੁਲ ਦਾ ਭਾਵ ਹੈ ਸਾਰੇ, ਜ਼ੁਬਾਨ ਦਾ ਭਾਵ ਹੈ ਜੀਭ, ਰਸਨਾ, ਬੋਲੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਹੇ ਪ੍ਰਭੂ, ਹੇ ਅਕਾਲ ਪੁਰਖ ਜੀ, ਤੁਸੀਂ ਸਾਰਾਂ ਸਾਰੇ ਜੀਵਾਂ ਦੀ ਜੀਭ ਹੋ, ਭਾਵ ਕਿ ਤੁਸੀਂ ਆਪ ਹੀ ਜੀਵਾਂ ਵਿੱਚ ਬੈਠ ਕੇ ਬੋਲ ਰਹੇ ਹੋ, ਤੁਸੀਂ ਆਪ ਹੀ ਬੋਲ ਰਹੇ ਹੋ। ਮਨੁੱਖ ਦੇ ਅੰਦਰ ਕੋਈ ਜ਼ੋਰ ਨਹੀਂ ਹੈ, ਮਨੁੱਖ ਦੇ ਅੰਦਰ ਕੋਈ ਬਲ ਨਹੀਂ ਹੈ। ਆਖਣ ਜ਼ੋਰ ਚੁੱਪੈ ਨਾ ਜ਼ੋਰ। ਮਨੁੱਖ ਦੇ ਅੰਦਰ ਨਾ ਤੇ ਉਹਦੇ ਬੋਲਣ ਵਿੱਚ ਕੋਈ ਜ਼ੋਰ ਹੈ ਤੇ ਨਾ ਹੀ ਉਹਦੇ ਚੁੱਪ ਰਹਿਣ 'ਚ ਕੋਈ ਜ਼ੋਰ ਹੈ। ਇਹ ਸਾਰਾ ਬਲ ਹੀ ਪਰਮਾਤਮਾ ਦਾ ਹੈ, ਇਹ ਸਾਰਾ ਜ਼ੋਰ ਹੀ ਪਰਮਾਤਮਾ ਦਾ ਹੈ। ਜਿਸ ਸਟੇਜ ਤੇ ਉੱਤੇ ਬੈਠ ਕੇ ਬੋਲ ਰਿਹਾ ਹਾਂ ਤੇ ਉਹ ਪਰਮਾਤਮਾ ਦਾ ਦਿੱਤਾ ਹੋਇਆ ਬਲ ਹੈ, ਮਨੁੱਖ ਦਾ ਆਪਣਾ ਕੁਝ ਨਹੀਂ ਹੈ। ਆਪਾਂ ਕੱਲ੍ਹ ਵੀ ਬੇਨਤੀ ਕੀਤੀ, ਮਨੁੱਖ ਦੇ ਅੰਦਰ ਆਪਣਾ ਕੋਈ ਹੁੰਦਾ ਬਲ ਨਹੀਂ ਹੈ। ਜੇ ਕੋਈ ਬਲ ਹੈ, ਤਾਕਤ ਹੈ ਤਾਂ ਪਰਮਾਤਮਾ ਦੀ ਬਖਸ਼ੀ ਹੋਈ ਹੈ। ਉਹ ਆਪ ਬੈਠਾ ਬੁਲਾ ਰਿਹਾ ਤੇ ਮਨੁੱਖ ਜਿਹੜਾ ਬੋਲ ਰਿਹਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਸਾਰੇ ਜੀਵਾਂ ਦੇ ਅੰਦਰ ਬੈਠ ਕੇ ਤੂੰ ਆਪ ਬੋਲ ਰਿਹਾ ਹੈ। ਸਮਸਤੁਲ ਜ਼ੁਬਾਂ ਹੈ ਕਿ ਸਾਹਿਬ ਕਿਰਾਂ ਹੈ। ਸਾਹਿਬ ਦਾ ਭਾਵ ਹੈ ਮਾਲਕ, ਕਿਰਾਂ ਦਾ ਭਾਵ ਹੈ ਪ੍ਰਤਾਪ। ਕਹਿੰਦੇ, ਹੇ ਮਾਲਕ ਜੀ, ਤੂੰ ਸਭ ਤੋਂ ਵੱਡੇ ਪ੍ਰਤਾਪ ਵਾਲਾ ਹੈ, ਸਭ ਤੋਂ ਉੱਚੇ ਪ੍ਰਤਾਪ ਵਾਲਾ ਹੈ। ਕਿ ਸਾਹਿਬ ਕਿਰਾਂ ਹੈ ਕਿ ਨਰਕੰ ਪਰਨਾਸ ਹੈ, ਤੂੰ ਨਰਕਾਂ ਨੂੰ ਵੀ ਨਾਸ਼ ਕਰਨ ਵਾਲਾ ਹੈ, ਨਰਕਾਂ ਨੂੰ ਵੀ ਤੂੰ ਖਤਮ ਕਰਨ ਵਾਲਾ ਹੈ। ਬਹਿਸਤੁਲ ਨਿਵਾਸ ਹੈ, ਨਿਵਾਸ ਦਾ ਭਾਵ ਨਿਵਾਸ ਕਰਨਾ, ਉੱਥੇ ਹੋਣਾ, ਉੱਥੇ ਮੌਜੂਦ ਹੋਣਾ। ਬਹਿਸਤੁਲ ਦਾ ਭਾਵ ਹੈ ਸਵਰਗ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਿੱਥੇ ਤੁਸੀਂ ਨਰਕਾਂ ਨੂੰ ਨਾਸ਼ ਕਰਨ ਵਾਲੇ ਹੋ, ਉੱਥੇ ਤੁਸੀਂ ਆਪ ਸਵਰਗ ਵਿੱਚ ਵੀ ਰਹਿੰਦੇ ਹੋ। ਇੱਥੇ ਥੋੜਾ ਜਿਹਾ ਆਪਾਂ ਸੰਖੇਪ ਜਿਹੀ ਬੇਨਤੀ ਵਿਚਾਰ ਲਈਏ।
ਇੱਥੇ ਭਾਵ ਕੀ ਹੈ ਵੀ ਜਿੱਥੇ ਤੇਰਾ ਨਾਮ ਜਪਿਆ ਜਾਂਦਾ ਉੱਥੇ ਨਰਕ ਦਾ ਦੁੱਖ ਪਹੁੰਚ ਨਹੀਂ ਸਕਦਾ। ਜਿੱਥੇ ਤੇਰਾ ਨਾਮ ਜਪਿਆ ਜਾਂਦਾ, ਗੁਰੂ ਸਾਹਿਬ ਜੀ ਕਹਿੰਦੇ ਉਹ ਸਵਰਗ ਵਾਲੀ ਹੀ ਜਗ੍ਹਾ ਹੈ। ਗੁਰਬਾਣੀ ਨੇ ਸਵਰਗ ਤੇ ਨਰਕ ਦੀ ਹਾਮੀ ਨਹੀਂ ਭਰੀ ਹੋਈ। ਨਾ ਤਾਂ ਸਵਰਗ ਦਾ ਲਾਲਚ ਦਿੱਤਾ ਤੇ ਨਾ ਨਰਕ ਦਾ ਡਰ ਦਿੱਤਾ ਹੈ ਗੁਰੂ ਸਾਹਿਬ ਜੀ ਨੇ, ਵੀ ਤੂੰ ਸਾਡੇ ਨਾਲ ਜੁੜ, ਤੈਨੂੰ ਸਵਰਗ ਦੇ ਦਿਆਂਗੇ, ਜੇ ਨਹੀਂ ਜੁੜੇਗਾ ਤੂੰ ਨਰਕਾਂ ਵਿੱਚ ਜਾਏਗਾ। ਇਹ ਇਸ ਗੱਲ ਦੀ ਹਾਮੀ ਗੁਰਬਾਣੀ ਨੇ ਨਹੀਂ ਭਰੀ ਹੋਈ ਜੀ। ਕਿਉਂਕਿ ਨਰਕ, ਸਮਝਿਓ, ਨਰਕ ਤੇ ਸਵਰਗ ਦੇ ਪ੍ਰਤੀ ਵੀ ਸਾਨੂੰ ਬੜਾ ਭਰਮ ਤੇ ਭੁਲੇਖਿਆਂ 'ਚ ਪਾਇਆ ਜਾਂਦਾ ਹੈ। ਇਹ ਇਹ ਵੀ ਇੱਕ ਧੰਦਾ ਬਣਾਇਆ ਗਿਆ ਜੀ ਨਰਕ ਤੇ ਸਵਰਗ ਨੂੰ ਲੈ ਕੇ। ਤੁਸੀਂ ਆਹ ਪੁੰਨ ਕਰੋ, ਆਹ ਦਾਨ ਕਰੋ, ਆਹ ਕੁਝ ਦਾਨ ਕਰ ਦਿਓ, ਇੰਨਾ ਕੁਝ ਦਾਨ ਕਰ ਦਿਓ, ਤੁਹਾਨੂੰ ਸਵਰਗ ਮਿਲੇਗਾ, ਲਾਲਚ ਦਿੱਤਾ ਗਿਆ। ਜੇ ਤੁਸੀਂ ਆਹ ਪੁੰਨ ਦਾਨ ਨਹੀਂ ਕਰਦੇ ਤਾਂ ਤੁਸੀਂ ਨਰਕਾਂ ਵਿੱਚ ਜਾਓਗੇ, ਤੁਹਾਨੂੰ ਨਰਕ ਮਿਲੇਗਾ। ਤੇ ਨਰਕ ਦੇ ਪ੍ਰਤੀ ਵੀ ਡਰ ਦਿੱਤੇ ਗਏ ਕਈ, ਕੁੰਭੀ ਨਰਕ ਮਿਲੇਗਾ, ਇਹ ਫਲਾਣੀ ਜਗ੍ਹਾ ਤੇ ਸਾੜਿਆ ਜਾਏਗਾ, ਇੱਕ ਨਦੀ ਹੈ, ਨਦੀ ਨੂੰ ਪਾਰ ਕਰਨਾ ਪਏਗਾ। ਕਈ ਤਰ੍ਹਾਂ ਦੇ ਭਰਮ ਤੇ ਭੁਲੇਖੇ ਦਿੱਤੇ ਗਏ ਜੀ। ਪਰ ਗੁਰਬਾਣੀ ਇਸ ਗੱਲ ਦੀ ਹਾਮੀ ਨਹੀਂ ਭਰਦੀ ਜੀ, ਤੇ ਨਾ ਹੀ ਗੁਰਬਾਣੀ ਨੇ ਜਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਆਖੀ ਵੀ ਮੇਰੇ ਨਾਲ ਜੁੜੋਗੇ, ਨਾਮ ਨਾਲ ਜੁੜੋਗੇ, ਤੁਹਾਨੂੰ ਸਵਰਗ ਦੇ ਦੇਵਾਂਗੇ, ਨਹੀਂ ਤਾਂ ਨਰਕ ਮਿਲੇਗਾ। ਇਸ ਗੱਲ ਦੀ ਕੋਈ ਹਾਮੀ ਨਹੀਂ ਹੈ। ਬਾਬਾ ਕਬੀਰ ਸਾਹਿਬ ਜੀ ਕੀ ਆਖਦੇ ਆ? ਕਬੀਰ ਨਰਕ ਸਵਰਗ ਤੇ ਮੈਂ ਰਹਿਓ, ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੋਜ ਮੈਂ ਰਹੋ ਅੰਤ ਅਰ ਆਦ। ਕਹਿੰਦੇ ਮੈਨੂੰ ਨਰਕ ਸਵਰਗ ਦਾ ਕੋਈ ਲਾਲਚ ਨਹੀਂ, ਕੋਈ ਨਰਕ ਦਾ ਡਰ ਨਹੀਂ। ਮੈਂ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਹਾਂ, ਮੇਰੇ ਲਈ ਇਹੀਓ ਸਭ ਤੋਂ ਵੱਡਾ ਸਵਰਗ ਹੈ ਜੀ। ਨਾਮ ਜਪਣਾ ਹੀ ਸਵਰਗ ਹੈ। ਹੁਣ ਦੇਖੋ, ਜਿਸ ਘਰ ਦੇ ਵਿੱਚ, ਸਮਝਿਓ ਜੀ, ਜਿਸ ਘਰ ਦੇ ਵਿੱਚ ਪਰਿਵਾਰ ਦੇ ਜਿੰਨੇ ਵੀ ਜੀ ਨੇ, ਤੇ ਮੈਂ ਸਮਝਦਾ ਵੀ ਉਹ ਘਰ ਸਵਰਗ ਤੋਂ ਘੱਟ ਨਹੀਂ ਹੈ। ਜਿਸ ਘਰ ਦੇ ਵਿੱਚ ਨਾਮ ਜਪਿਆ ਜਾਂਦਾ ਹੈ, ਪਰਿਵਾਰ ਅੰਮ੍ਰਿਤ ਵੇਲੇ ਨੂੰ ਸਾਂਭਦਾ ਹੈ, ਜਿਸ ਘਰ 'ਚ ਗੁਰੂ ਦੀ ਗੱਲ ਕੀਤੀ ਜਾਂਦੀ ਹੈ, ਜਿਸ ਘਰ ਦੇ ਵਿੱਚ ਕੇਵਲ ਗੁਰਬਾਣੀ ਪੜ੍ਹੀ ਜਾਂਦੀ ਹੈ, ਤੇ ਉਹ ਘਰ ਸਵਰਗ ਤੋਂ ਘੱਟ ਨਹੀਂ ਜੀ।
ਜਿਸ ਘਰ ਦੇ ਵਿੱਚ ਪਿਓ ਆਵਾਜ਼ ਮਾਰ ਕੇ ਆਖਦਾ ਵੀ ਪੁੱਤਰੋ ਆਜੋ ਬੈਠੀਏ, ਸੋਦਰ ਦਾ ਸਮਾਂ ਹੋ ਗਿਆ, ਆਪਾਂ ਸੋਦਰ ਕਰ ਲਈਏ। ਵੀ ਪੁੱਤਰ ਖੜੇ ਹੋ ਜਾਓ, ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲੇ ਖੜੇ ਹੋ ਕੇ ਪ੍ਰਮਾਤਮਾ ਦੇ ਨਾਮ ਨੂੰ ਜਪੀਏ। ਜੇ ਸਾਰਾ ਪਰਿਵਾਰ ਨਾਮ ਵਿੱਚ ਜੁੜ ਜਾਂਦਾ ਤੇ ਉਹ ਸਵਰਗ ਤੋਂ ਘੱਟ ਥੋੜੀ ਹੈ ਜੀ। ਹੁਣ ਜਿਸ ਘਰ ਦੇ ਵਿੱਚ ਨਾਮ ਨਹੀਂ ਜਪਿਆ ਜਾਂਦਾ, ਜਿਸ ਘਰ ਦੇ ਵਿੱਚ ਗੁਰਬਾਣੀ ਜਪਜੀ ਸਾਹਿਬ ਨਹੀਂ ਕਦੇ ਪੜ੍ਹਿਆ ਜਾਂਦਾ, ਜਿਸ ਘਰ ਦੇ ਵਿੱਚੋਂ ਸਿੱਖੀ ਵੀ ਚਲੀ ਜਾਵੇ ਤੇ ਕਿਸੇ ਪ੍ਰਕਾਰ ਦਾ ਦਰਦ ਨਹੀਂ ਉੱਠਦਾ, ਸਾਹਿਬ ਕਹਿੰਦੇ ਉਹ ਨਰਕ ਤੋਂ ਘੱਟ ਨਹੀਂ ਹੈ। ਉੱਥੇ ਫਿਰ ਕਲੇਸ਼ ਹੈ, ਉੱਥੇ ਦੁੱਖ ਹੈ, ਉੱਥੇ ਮੰਦੇ ਸ਼ਬਦ ਨੇ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦੇ ਨਾਮ ਨੂੰ ਜਪਦੇ ਹੋ, ਚਾਹੇ ਉਹ ਉਜਾੜ ਹੋਵੇ, ਉਹ ਸੋਨੇ ਦੇ ਚੁਬਾਰੇ ਵਾਂਗ ਨੇ। ਉਹ ਘਰ ਵੀ ਸੋਨੇ ਵਾਂਗ ਬਣ ਜਾਂਦੇ ਹੈ ਜੀ। ਉਹ ਘਰ ਵੀ ਜਿਹੜੇ ਬੜੇ ਕੀਮਤੀ ਹੋ ਜਾਂਦੇ ਨੇ, ਉੱਥੋਂ ਦੇ ਰਹਿਣ ਵਾਲੇ ਮਨੁੱਖ ਵੀ ਜਿਹੜੇ ਕੀਮਤੀ ਹੋ ਜਾਂਦੇ ਹੈ, ਜਿੱਥੇ ਬੈਠ ਕੇ ਨਾਮ ਜਪਿਆ ਜਾਂਦਾ ਹੈ। ਤੇ ਮੈਂ ਸਮਝਦਾ ਵੀ ਜਿੱਥੇ ਬੈਠ ਕੇ ਸਾਰਾ ਪਰਿਵਾਰ ਨਾਮ ਜਪਦਾ ਹੈ, ਉਹ ਦੇਵਤਿਆਂ ਤੋਂ ਘੱਟ ਨਹੀਂ ਹੈ, ਉਹ ਦੇਵਤਿਆਂ ਦੇ ਹੀ ਬਰਾਬਰ ਨੇ ਜੀ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿੱਥੇ ਨਾਮ ਨ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਉਹ ਉਜਾੜ ਹੈ ਜੀ, ਜਿੱਥੇ ਕਦੇ ਗੁਰੂ ਦਾ ਨਾਮ ਹੀ ਨਹੀਂ ਲਿੱਤਾ, ਜਿੱਥੇ ਬੈਠ ਕੇ ਕਦੇ ਪ੍ਰਮਾਤਮਾ ਦਾ ਨਾਮ ਜਪਿਆ ਹੀ ਨਹੀਂ, ਉਹ ਚਾਹੇ ਮਾਫ ਕਰਿਓ ਲੱਖਾਂ ਕਰੋੜਾਂ ਦਾ ਮਹਿਲ ਕਿਉਂ ਨਾ ਹੋਵੇ, ਸਾਹਿਬ ਜੀ ਕਹਿੰਦੇ ਉਜਾੜ ਤੋਂ ਵੱਧ ਕੁਝ ਨਹੀਂ ਹੈ, ਉਹ ਉਹਦੀ ਕੋਈ ਕੀਮਤ ਨਹੀਂ ਹੈ। ਤੇ ਫਿਰ ਐਸੇ ਸਥਾਨ ਨਰਕ ਤੋਂ ਘੱਟ ਥੋੜੀ ਹੈ ਜੀ, ਜਿੱਥੇ ਹਮੇਸ਼ਾ ਕਲਾ ਕਲੇਸ਼ ਚੱਲਦਾ ਹੋਵੇ, ਝਗੜਾ ਚੱਲਦਾ ਹੋਵੇ, ਜਿਸ ਘਰ 'ਚ ਕੇਵਲ ਦੁੱਖ ਦੁੱਖ ਹੀ ਬਿਆਨ ਕੀਤਾ ਜਾਂਦਾ ਹੋਵੇ, ਤੇ ਉਹ ਨਰਕ ਤੋਂ ਘੱਟ ਥੋੜੀ ਹੈ। ਤੇ ਸਵਰਗ ਹੈ ਜੀ ਉਹ ਘਰ, ਉਹ ਸਥਾਨ ਸਵਰਗ ਹੈ ਜਿੱਥੇ ਬੈਠ ਕੇ ਪ੍ਰਮਾਤਮਾ ਦੀ ਬੰਦਗੀ ਕੀਤੀ ਜਾਂਦੀ ਹੈ। ਮੈਂ ਪਹਿਲਾਂ ਵੀ ਸ਼ਬਦ ਸਾਂਝਾ ਕੀਤਾ ਜੀ ਕਬੀਰ ਜੀ ਦਾ। ਕਬੀਰ ਜੀ ਆਖਦੇ, ਕਬੀਰ ਸੰਤਨ ਕੀ ਝੁੱਗੀਆਂ ਭਲੀ, ਭਟਕ ਕੁਸੱਤੀ ਗਾਉ। ਕਹਿੰਦੇ ਮੈਨੂੰ ਉਹ ਸੰਤ ਦੀ ਕੱਖਾਂ ਦੀ ਕੁੱਲੀ ਚੰਗੀ ਲੱਗਦੀ ਹੈ, ਜਿੱਥੇ ਬੈਠ ਕੇ ਉਹ ਪ੍ਰਮਾਤਮਾ ਦਾ ਨਾਮ ਜਪਦਾ ਹੈ।
ਜਿੱਥੇ ਬੈਠ ਕੇ ਪਰਮਾਤਮਾ ਦੀ ਉਹ ਬੰਦਗੀ ਕਰਦਾ ਹੈ, ਉਹ ਸੰਸਾਰ ਦੀ ਨਿਗਾਹ 'ਚ ਚਾਹੇ ਕੱਖਾਂ ਦੀ ਕੁੱਲੀ ਹੈ, ਕੋਈ ਕੀਮਤ ਨਹੀਂ, ਪਰ ਸਾਹਿਬ ਜੀ ਕਹਿੰਦੇ ਮੇਰੇ ਲਈ ਉਹ ਸੋਨੇ ਦੇ ਮੰਦਰ ਤੋਂ ਘੱਟ ਨਹੀਂ ਹੈ, ਕਿਉਂਕਿ ਉੱਥੇ ਨਾਮ ਜਪਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਜੀ। ਆਗ ਲਗੋ ਜਿਹ ਧੁਲ ਹਰ, ਆਗ ਲਗੋ ਤਹਿ ਧੁਲ ਹਰ, ਜਿਹ ਨਾਹੀ ਹਰ ਕੋ ਨਾਉ। ਕਹਿੰਦੇ ਫਿਰ ਉਸ ਸਥਾਨ ਨੂੰ ਅੱਗ ਲੱਗ ਜਾਵੇ ਜਿੱਥੇ ਕਦੇ ਨਾਮ ਨਹੀਂ ਜਪਿਆ ਜਾਂਦਾ। ਮੈਂ ਬੇਨਤੀ ਕਰ ਰਿਹਾ ਜੀ, ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ, ਚਾਹੇ ਉਜਾੜ ਵਾਲੀ ਜਗ੍ਹਾ ਹੋਵੇ, ਸਾਹਿਬ ਜੀ ਕਹਿੰਦੇ ਉਹ ਵੀ ਸਵਰਗ ਬਣ ਜਾਂਦਾ ਹੈ। ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਚਾਹੇ ਉੱਥੇ ਲੱਖਾਂ ਕਰੋੜਾਂ ਦੇ ਪੱਥਰ ਜਾਂ ਸੰਗਮਰਮਰ ਲੱਗੇ ਹੋਣ, ਉਹ ਨਰਕ ਤੋਂ ਘੱਟ ਨਹੀਂ ਹੈ। ਇਸ ਲਈ ਸਾਹਿਬ ਜੀ ਕਹਿੰਦੇ ਨਰਕੰ ਪਰਨਾਸ ਹੈ, ਬਹਿਸਤੁਲ ਨਿਵਾਸ ਹੈ। ਜੇ ਇਸ ਹਿਰਦੇ ਦੇ ਅੰਦਰ, ਮਨੁੱਖ ਦੇ ਹਿਰਦੇ ਦੇ ਅੰਦਰ ਵੀ ਨਾਮ ਚੱਲਦਾ ਏ, ਸਾਹਿਬ ਜੀ ਕਹਿੰਦੇ ਇਹ ਸਰੀਰ ਵੀ ਸਵਰਗ ਤੋਂ ਘੱਟ ਨਹੀਂ, ਇਹ ਸਰੀਰ ਵੀ ਸਵਰਗ ਹੈ ਜੀ। ਫਿਰ ਕਿ ਨਰਕੰ ਪਰਨਾਸ ਹੈ, ਬਹਿਸਤੁਲ ਨਿਵਾਸ ਹੈ। ਅਕਾਲ ਪੁਰਖ ਜੀ ਤੁਸੀਂ ਸਵਰਗਾਂ ਵਿੱਚ ਵੀ ਨਿਵਾਸ ਕਰਦੇ ਹੋ, ਉੱਥੇ ਵੀ ਤੇਰਾ ਵਾਸਾ ਹੈ। ਕਿ ਸਰਬੁਲ ਗਵਨ ਹੈ, ਗਵਨ ਦਾ ਭਾਵ ਹੈ ਪਹੁੰਚ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਸਾਰੇ ਜੀਵਾਂ ਤੱਕ ਪਹੁੰਚ ਰੱਖਣ ਵਾਲਾ ਹੈ, ਸਾਰੇ ਜੀਵਾਂ ਵਿੱਚ ਤੂੰ ਮੌਜੂਦ ਹੈ। ਹਮੇਸ਼ੁਲ ਰਵਨ ਹੈ, ਰਵਨ ਦਾ ਭਾਵ ਹੈ ਰਮਨ, ਖੁਸ਼ੀ, ਆਨੰਦ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੇਰਾ ਜਿਹੜਾ ਸਰੂਪ ਹੈ ਉਹ ਆਨੰਦ ਦਾ ਹੈ, ਖੁਸ਼ੀ ਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਤੂੰ ਹਮੇਸ਼ਾ ਹੀ ਖੇੜੇ 'ਚ ਰਹਿਣਾ ਹੈ, ਆਨੰਦ ਵਿੱਚ ਰਹਿਣਾ ਹੈ। ਕੋਈ ਚਿੰਤਾ ਨਹੀਂ ਜੀ ਰੱਬ ਨੂੰ, ਕੋਈ ਉਦਾਸੀ ਨਹੀਂ ਹੈ ਰੱਬ ਦੇ ਕੋਲ, ਕਿਸੇ ਪ੍ਰਕਾਰ ਦੀ ਘਬਰਾਹਟ ਨਹੀਂ ਹੈ ਉਸ ਪਰਮਾਤਮਾ ਦੇ ਕੋਲ। ਉਹ ਬੇਪਰਵਾਹ ਹੈ, ਤੇ ਜਿਹੜੇ ਬੇਪਰਵਾਹ ਹੁੰਦੇ ਨੇ ਉਹ ਅਸਲ ਵਿੱਚ ਆਨੰਦ ਵਿੱਚ ਜਿਉਂਦੇ ਨੇ। ਹਮੇਸ਼ੁਲ ਰਵਨ ਹੈ, ਤਮਾਮੁਲ ਤਮੀਜ਼ ਹੈ। ਸਾਹਿਬ ਜੀ ਕਹਿੰਦੇ ਸਾਰੇ ਤੂੰ ਸਾਰੇ ਜੀਵਾਂ ਦੀ ਪਛਾਣ ਸੰਭਾਲ ਕਰਦਾ ਹੈ। ਸਮਸਤੁਲ ਅਜ਼ੀਜ਼ ਹੈ, ਅਜ਼ੀਜ਼ ਦਾ ਭਾਵ ਹੈ ਪਿਆਰਾ। ਸਾਹਿਬ ਜੀ ਕਹਿੰਦੇ ਤੂੰ ਸਾਰੇ ਜੀਵਾਂ ਦਾ ਪਿਆਰਾ ਹੈ, ਸਾਰੇ ਜੀਵਾਂ ਨੂੰ ਤੂੰ ਪਿਆਰਾ ਲੱਗਦਾ ਹੈ, ਸਾਰੇ ਮਨੁੱਖਾਂ ਨੂੰ ਤੂੰ ਪਿਆਰਾ ਲੱਗਦਾ ਹੈ।
ਪਰੰਗ ਪਰਮ ਈਸ ਹੈ। ਗੁਰੂ ਸਾਹਿਬ ਜੀ ਕਹਿੰਦੇ ਪਰੰਗ ਦਾ ਭਾਵ ਹੈ ਸਭ ਤੋਂ ਵੱਡਾ। ਸਾਹਿਬ ਜੀ ਕਹਿੰਦੇ ਤੂੰ ਸਭ ਤੋਂ ਵੱਡਾ ਮਾਲਕ ਹੈ, ਸਮਸਤੁਲ ਆਦੇਸ਼ ਹੈ, ਜਗਤ ਦੇ ਸ਼ੁਰੂ ਤੋਂ ਹੀ ਤੂੰ ਸਭ ਦਾ ਮਾਲਕ ਹੈ। ਜਦੋਂ ਤੋਂ ਇਹ ਸੰਸਾਰ ਆਰੰਭ ਹੋਇਆ ਹੈ ਨਾ, ਜਦੋਂ ਤੋਂ ਇਹ ਕੁਦਰਤ ਦੁਨੀਆ ਬਣੀ ਹੈ, ਉਦੋਂ ਤੋਂ ਇੱਕੋ ਹੀ ਮਾਲਕ ਹੈ, ਉਹ ਕੇਵਲ ਪਰਮਾਤਮਾ ਹੈ, ਉਹ ਕੇਵਲ ਅਕਾਲ ਪੁਰਖ ਹੈ। ਹੋਰ ਦੂਜਾ ਤੀਜਾ ਕੋਈ ਮਾਲਕ ਨਹੀਂ ਹੈ, ਨਾ ਕੋਈ ਬਣਿਆ ਤੇ ਨਾ ਅੱਗੇ ਜਾ ਕੇ ਕੋਈ ਬਣੇਗਾ। ਇੱਕੋ ਹੀ ਮਾਲਕ ਹੈ ਜਿਹੜਾ ਆਦ ਸੱਚ ਜੁਗਾਦ ਸੱਚ ਹੈ, ਹਮੇਸ਼ਾ ਹੀ ਸੱਚ ਰਹਿਣ ਵਾਲਾ ਉਹ ਕੇਵਲ ਅਕਾਲ ਪੁਰਖ ਹੈ ਜੀ। ਸਮਸਤੁਲ ਆਦੇਸ਼ ਹੈ, ਆਦੇਸੁਲ ਅਲੇਖ ਹੈ। ਆਦੇਸੁਲ ਦਾ ਭਾਵ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਦੇਸ਼ ਵੀ ਆਖਿਆ। ਆਦੇਸ਼ ਦਾ ਭਾਵ ਕੀ ਹੈ ਜੀ? ਜਿੰਦਾ ਕੋਈ ਇੱਕ ਦੇਸ਼ ਨਹੀਂ, ਜਿੰਦਾ ਕੋਈ ਇੱਕ ਟਿਕਾਣਾ ਨਹੀਂ। ਅਸੀਂ ਨਹੀਂ ਆਖ ਸਕਦੇ ਜੀ ਰੱਬ ਫਲਾਣੇ ਦੇਸ਼ ਵਿੱਚ ਰਹਿੰਦਾ ਏ, ਉਹ ਤਾਂ ਹਰ ਥਾਂ ਤੇ ਰਹਿੰਦਾ ਹੈ, ਹਰ ਥਾਂ ਤੇ ਉਹ ਮੌਜੂਦ ਹੈ ਜੀ। ਆਦੇਸੁਲ ਅਲੇਖ ਹੈ। ਅਲੇਖ ਦਾ ਭਾਵ ਜਿਹਨੂੰ ਲਿਖਿਆ ਨਹੀਂ ਜਾ ਸਕਦਾ, ਜਿਹਦੀ ਤਸਵੀਰ ਨਹੀਂ ਬਣਾਈ ਜਾ ਸਕਦੀ, ਜਿਹਦਾ ਆਕਾਰ ਨਹੀਂ ਬਣਾਇਆ ਜਾ ਸਕਦਾ। ਹਮੇਸ਼ੁਲ ਅਭੇਖ ਹੈ। ਸਾਹਿਬ ਜੀ ਕਹਿੰਦੇ ਤੇਰਾ ਕੋਈ ਖਾਸ ਲਿਬਾਸ ਨਹੀਂ ਹੈ। ਭੇਖ ਦਾ ਭਾਵ ਤੇਰਾ ਕੋਈ ਖਾਸ ਲਿਬਾਸ ਪਹਿਰਾਵਾ ਨਹੀਂ ਹੈ, ਤੂੰ ਭੇਖ ਤੋਂ ਰਹਿਤ ਹੈ, ਤੂੰ ਪਹਿਰਾਵੇ ਤੋਂ ਰਹਿਤ ਹੈ। ਜ਼ਮੀਨੁਲ ਜਮਾ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜ਼ਮੀਨ, ਜ਼ਮੀਨ ਧਰਤੀ। ਸਾਹਿਬ ਜੀ ਕਹਿੰਦੇ ਤੂੰ ਧਰਤੀ ਉੱਤੇ ਹਰ ਥਾਂ ਤੇ ਹਰ ਸਮੇਂ ਮੌਜੂਦ ਹੈ। ਜਮਾ ਦਾ ਭਾਵ ਜਮਾਨ, ਸਮਾਂ, ਹਰ ਸਮੇਂ ਤੂੰ ਮੌਜੂਦ ਹੈ ਜੀ। ਅਸੀਂ ਨਹੀਂ ਕਹਿ ਸਕਦੇ ਵੀ ਅੱਜ ਰੱਬ ਇੰਨੇ ਤੋਂ ਇੰਨੇ ਲੈ ਕੇ ਉੱਥੇ ਨਹੀਂ ਮੌਜੂਦ ਹੈਗਾ ਸੀ, ਜਾਂ ਇੰਨੇ ਵਜੇ ਤੋਂ ਲੈ ਕੇ ਉਨੇ ਵਜੇ ਤੱਕ ਉਹ ਮੌਜੂਦ ਨਹੀਂ ਸੀ। ਉਹ ਹਰ ਸਮੇਂ ਮੌਜੂਦ ਰਹਿੰਦਾ ਜੀ, ਸਾਡੇ ਕੋਲ ਵੀ ਉਹ ਮੌਜੂਦ ਹੈ ਜੀ। ਗੱਲ ਤਾਂ ਮਹਿਸੂਸ ਕਰਨ ਵਾਲੀ ਹੈ, ਉਹ ਸਾਡੇ ਕੋਲ ਵੀ ਮੌਜੂਦ ਹੈ, ਹਰ ਵਕਤ ਉਹ ਮੌਜੂਦ ਰਹਿੰਦਾ ਹੈ। ਜ਼ਮੀਨੁਲ ਜਮਾ ਹੈ, ਅਮੀਕੁਲ ਇਮਾ ਹੈ। ਅਮੀ ਕੁਲ, ਅਮੀ ਦਾ ਭਾਵ ਹੈ ਡੂੰਘਾ, ਇਮਾ ਦਾ ਭਾਵ ਹੈ ਇਸ਼ਾਰਾ, ਰਮਜ਼। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੇਰੀ ਰਮਜ਼ ਬੜੀ ਡੂੰਘੀ ਹੈ ਜੀ, ਉਹਦਾ ਕੋਈ ਭੇਦ ਨਹੀਂ ਪਾ ਸਕਦਾ ਕੋਈ ਵੀ। ਰੱਬ ਰਮਜ਼ਾਂ ਬਹੁਤ ਖੇਡਦਾ ਹੈ।
ਪਰ ਉਹਦੀ ਰਮਜ਼ ਨੂੰ ਉਹੀਓ ਸਮਝਦਾ ਹੈ ਜਿਹੜਾ ਉਹਦੇ ਨਾਲ ਪੂਰਨ ਤੌਰ ਤੇ ਜੁੜਿਆ ਜੀ। ਨਹੀਂ ਤਾਂ ਉਹਦੀ ਰਮਜ਼ ਨੂੰ ਸਮਝਣਾ ਜਿਹੜਾ, ਰਮਜ਼ ਦਾ ਭਾਵ ਹੁੰਦਾ ਇਸ਼ਾਰਾ, ਉਹਦਾ ਇਸ਼ਾਰਾ ਵੀ ਸਮਝਣਾ ਬੜਾ ਔਖਾ ਹੋ ਜਾਂਦਾ ਹੈ। ਜੀਵਨ ਦੇ ਅੰਦਰ ਕਈ ਵਾਰੀ ਮੈਂ ਇਹ ਸੋਚਦਾ ਹਾਂ ਵੀ ਪਰਮਾਤਮਾ ਜੇ ਕਈ ਵਾਰੀ ਜੀਵਨ ਦੇ ਅੰਦਰ ਮੁਸ਼ਕਲਾਂ, ਸੰਕਟ, ਦੁੱਖ ਜਿਹੜਾ ਦਿੰਦਾ ਤੇ ਉਹਦੇ ਪਿੱਛੇ ਵੀ ਬੜੀ ਚੰਗੀ ਰਮਜ਼ ਹੁੰਦੀ ਹੈ ਜੋ ਮਨੁੱਖ ਸਮਝਦਾ ਨਹੀਂ ਹੈ। ਮਾੜਾ ਕਿਸੇ ਦਾ ਨਹੀਂ ਕਰਦਾ। ਆਪਾਂ ਕੱਲ੍ਹ ਵੀ ਬੇਨਤੀ ਕੀਤੀ ਵੀ ਉਹ ਸਭਨਾਂ ਦਾ ਭਲਾ ਮਨਾਉਂਦਾ ਹੈ, ਮਾੜਾ ਉਹ ਕਿਸੇ ਦਾ ਨਹੀਂ ਕਰਦਾ। ਪਰ ਜੇ ਜੀਵਨ ਦੇ ਅੰਦਰ ਕੁਝ ਐਸੇ ਸਮੇਂ ਬਣ ਗਏ ਨੇ ਤੇ ਉਹਦੇ ਪਿੱਛੇ ਰਮਜ਼ ਹੈ। ਜੇ ਮਨੁੱਖ ਉਸ ਭਾਣੇ ਨੂੰ ਸਮਝ ਲਵੇ ਜਾਂ ਭਾਣੇ ਨੂੰ ਕਬੂਲ ਕਰ ਲੇ ਤੇ ਮਨੁੱਖ ਅੱਗੇ ਜਾ ਕੇ ਆਨੰਦ ਵਿੱਚ ਹੈ ਜੀ। ਪਰ ਮਨੁੱਖ ਕੀ ਕਰਦਾ ਜੀ? ਜੇ ਐਸੀ ਕੋਈ ਘਟਨਾਵਾਂ ਵਰਤਦੀਆਂ ਤੇ ਮਨੁੱਖ ਜਿਹੜਾ ਉਲਾਂਭੇ ਰੱਖਦਾ ਫਿਰ ਰੱਬ ਨੂੰ, ਫਿਰ ਰੱਬ ਨੂੰ ਉਲਾਂਭੇ ਦਿੰਦਾ ਏ ਵੀ ਤੂੰ ਠੀਕ ਨਹੀਂ ਕੀਤਾ, ਚੰਗਾ ਨਹੀਂ ਕੀਤਾ। ਪਰ ਮਨੁੱਖ ਇਹ ਨਹੀਂ ਸਮਝਦਾ ਵੀ ਇਹਦੇ ਪਿੱਛੇ ਵੀ ਉਹਦੀ ਰਮਜ਼ ਹੈ, ਕੋਈ ਇਸ਼ਾਰਾ ਹੈ। ਜੇ ਉਹਨੇ ਦੁੱਖ ਵੀ ਦਿੱਤਾ ਹੈ ਤੇ ਇਹਦੇ ਪਿੱਛੇ ਕੋਈ ਇਸ਼ਾਰਾ ਦੇ ਰਿਹਾ ਹੋ। ਪਰ ਮਨੁੱਖ ਜਿਹੜਾ ਦੁਨਿਆਵੀ ਦਾਤਾਂ 'ਚ ਜਾਂ ਮਾਇਆ 'ਚ ਖਚਿਤ ਹੈ। ਮਨੁੱਖ ਕਈ ਵਾਰੀ ਬਹੁਤਾਤ ਵਿੱਚ ਦੁੱਖਾਂ 'ਚੋਂ ਗੁਜ਼ਰਦਾ ਹੈ, ਪਰ ਉਹਦੇ 'ਚ ਕਈ ਵਾਰੀ ਇਸ਼ਾਰਾ ਹੁੰਦਾ ਆਪਣੇ ਨਾਲ ਜੋੜਨ ਦਾ। ਮਨੁੱਖ ਨੂੰ ਉਹਦੀ ਰਮਜ਼ ਹੁੰਦੀ ਹੈ ਆਪਣੇ ਨਾਲ ਜੋੜਨ ਦੀ। ਤੇ ਮਨੁੱਖ ਕਈ ਵਾਰੀ ਦੁੱਖਾਂ 'ਚੋਂ ਲੰਘਦਾ ਹੋਇਆ ਵੀ ਪਰਮਾਤਮਾ ਨਾਲ ਪੂਰੀ ਤਰ੍ਹਾਂ ਜੁੜ ਜਾਂਦਾ ਹੈ। ਤੇ ਭਲਾਈ ਸੀ ਨਾ, ਉਹਦਾ ਇਸ਼ਾਰਾ ਸੀ ਇਹ। ਪਰ ਮਨੁੱਖ ਸਮਝਦਾ ਨਹੀਂ ਇਸ ਗੱਲ ਨੂੰ। ਹਰ ਮਨੁੱਖ ਦੇ ਜੀਵਨ 'ਚ ਰਮਜ਼ ਵਰਤਦੀ ਹੈ ਜੀ। ਜੇ ਅਸੀਂ ਬੰਦਗੀ ਨੂੰ ਲੈ ਕੇ ਗੱਲ ਕਰੀਏ ਤੇ ਉਹਦੇ 'ਚ ਵੀ ਕੋਈ ਨਾ ਕੋਈ ਰਮਜ਼ ਵਰਤਦੀ ਹੈ, ਪਰ ਮਨੁੱਖ ਸਮਝਦਾ ਨਹੀਂ, ਇਗਨੋਰ ਬਹੁਤਾ ਕਰਦਾ ਇਸ ਚੀਜ਼ ਨੂੰ, ਇਗਨੋਰ ਕਰਕੇ ਅੱਗੇ ਨੂੰ ਹੋ ਜਾਂਦਾ। ਮੈਂ ਬੇਨਤੀ ਕੀਤੀ ਵੀ ਮਨੁੱਖ ਜਿਹੜਾ ਮਾਇਆ ਦੇ ਵਿੱਚ, ਸੰਸਾਰ ਦੇ ਪਦਾਰਥਾਂ 'ਚ ਖਚਿਤ ਹੈ, ਉਹਦੀ ਸੁਰਤ ਦੇ ਵਿੱਚ ਮਾਇਆ ਤੋਂ ਇਲਾਵਾ ਕੁਝ ਨਹੀਂ ਚੱਲਦਾ। ਇਸ ਲਈ ਇਹਨਾਂ ਰਮਜ਼ਾਂ ਨੂੰ ਇਗਨੋਰ ਕਰ ਦਿੰਦਾ, ਉਹ ਦੂਰ ਕਰ ਦਿੰਦਾ। ਜੇ ਕੋਈ ਕਈ ਵਾਰੀ ਕਈ ਵਾਰੀ ਕੋਈ ਮਨੁੱਖ ਐਸਾ ਮਿਲ ਵੀ ਜਾਂਦਾ ਹੈ ਨਾ, ਗੁਰੂ ਦੀ ਗੱਲ ਕਰਨ ਵਾਲਾ, ਪਰਮਾਤਮਾ ਦੀ ਗੱਲ ਕਰਨ ਵਾਲਾ, ਤੇ ਕਈ ਵਾਰੀ ਮਨੁੱਖ ਉਹਨੂੰ ਵੀ ਇਗਨੋਰ ਕਰ ਦਿੰਦਾ ਹੈ, ਪਰ ਸਮਝਦਾ ਨਹੀਂ ਕੀ ਪਤਾ ਇਹਦੇ ਬੋਲਾਂ 'ਚ ਕੋਈ ਐਸੀ ਰਮਜ਼ ਹੋਵੇ ਵੀ ਉਹ ਜਲਦੀ ਤੋਂ ਜਲਦੀ ਸਾਨੂੰ ਜੋੜ ਦੇਵੇ ਪਰਮਾਤਮਾ ਨਾਲ, ਸੱਚੇ ਨਾਲ ਜੋੜ ਦੇਵੇ। ਪਰ ਮਨੁੱਖ ਆਖ ਦਿੰਦਾ ਜੀ ਨਹੀਂ ਕੋਈ ਗੱਲ ਕਰਨੀ ਹੈ, ਇਹਨੇ ਦਿਮਾਗ ਖਾਈ ਜਾਣਾ, ਚਲੀਏ ਆਪਾਂ, ਇਹਨੇ ਆਪਣੀਆਂ ਗੱਲਾਂ ਨਹੀਂ ਕਰਨ ਦੇਣੀਆਂ, ਇਹਨੇ ਦੁਨਿਆਵੀ ਗੱਲਾਂ ਨਹੀਂ ਕਰਨ ਦੇਣੀਆਂ। ਮਨੁੱਖ ਸੰਸਾਰ ਦੇ ਪਦਾਰਥਾਂ 'ਚ ਜਾਂ ਸੰਸਾਰ ਦੇ ਜਿਹੜੇ ਖੇਡ ਤਮਾਸ਼ੇ ਨੇ, ਉਹਨਾਂ 'ਚ ਖਚਿਤ ਹੈ ਪੂਰੀ ਤਰ੍ਹਾਂ। ਇਸ ਲਈ ਰੱਬ ਵੱਲੋਂ ਆਈਆਂ ਰਮਜ਼ਾਂ ਨੂੰ ਵੀ ਸਮਝਦਾ ਨਹੀਂ। ਤੇ ਮੈਂ ਸਮਝਦਾ ਇਹ ਭਾਣਾ ਮੰਨਣ ਦੀ ਗੱਲ ਹੈ ਜੀ। ਜੇ ਅਸੀਂ ਭਾਣਾ ਮੰਨ ਲੈਂਦੇ ਹਾਂ, ਕੋਈ ਵੀ ਕਿਸੇ ਪ੍ਰਕਾਰ ਦਾ ਵੀ ਜੀਵਨ 'ਚ ਪੱਖ ਵਰਤਿਆ ਹੈ, ਜੇ ਅਸੀਂ ਭਾਣਾ ਮੰਨ ਲੈਂਦੇ ਹਾਂ ਤੇ ਫਿਰ ਸਾਨੂੰ ਸਮਝ ਆ ਜਾਏਗੀ ਵੀ ਇਹ ਵੀ ਉਹਦੀ ਰਮਜ਼ ਹੈ, ਉਹਦਾ ਇਸ਼ਾਰਾ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਮੀਕੁਲ ਇਮਾ ਹੈ, ਤੇਰੀ ਰਮਜ਼ ਬੜੀਆਂ ਡੂੰਘੀਆਂ ਨੇ, ਇਹਨੂੰ ਕੋਈ ਸਮਝ ਨਹੀਂ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਦੂਜਾ ਤੀਜਾ ਕੋਈ ਨਹੀਂ ਜੀ। ਮੇਰੇ ਵਰਗਾ ਮੂਰਖ ਕੀ ਜਾਣਦਾ ਹੋਵੇਗਾ ਕਿਸੇ ਦੀ ਅਵਸਥਾ ਨੂੰ? ਮੇਰੇ ਵਰਗਾ ਮੂਰਖ ਮਜ਼ਾਕ ਕਰ ਸਕਦਾ ਹੈ, ਮਖੌਲ ਕਰ ਸਕਦਾ ਹੈ, ਪਰ ਉਹਦੀ ਰਮਜ਼ ਨੂੰ ਨਹੀਂ ਜਾਣ ਸਕਦਾ ਕਦੇ ਵੀ। ਇਸ ਲਈ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਅਮੀਕੁਲ ਇਮਾ ਹੈ, ਕਰੀਮੁਲ ਕਮਾਲ ਹੈ। ਕਮਾਲ ਦਾ ਭਾਵ ਹੈ ਬਖਸ਼ਿਸ਼ ਕਰਨ ਵਾਲਾ। ਸਾਹਿਬ ਜੀ ਕਹਿੰਦੇ ਤੂੰ ਪੂਰਨ ਤੌਰ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ ਕਿ ਜੁਰਤ ਜਮਾਲ ਹੈ। ਜੁਰਤ ਦਾ ਭਾਵ ਹੈ ਦਲੇਰੀ। ਅਸੀਂ ਆਖਦੇ ਨੇ ਨਾ ਆ ਫਲਾਣਾ ਬੰਦਾ ਜੁਰਤ ਰੱਖਣ ਵਾਲਾ ਹੈ, ਭਾਵ ਕਿ ਸਭ ਕੁਝ ਕਰਨ ਵਾਲਾ ਹੈ। ਮਨੁੱਖ ਆਖ ਦਿੰਦਾ ਜੀ ਮੈਂ ਇਸ ਗੱਲ ਦੇ ਲਈ ਜਾਂ ਇਸ ਕਾਰਜ ਲਈ ਪੂਰੀ ਜੁਰਤ ਰੱਖਣ ਵਾਲਾ ਹਾਂ, ਭਾਵ ਕਿ ਮੈਂ ਸਭ ਕੁਝ ਕਰਨ ਵਾਲਾ ਹਾਂ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਹੇ ਅਕਾਲ ਪੁਰਖ, ਤੁਸੀਂ ਸਭ ਜੁਰਤ ਰੱਖਣ ਵਾਲੇ ਹੋ, ਦਲੇਰੀ ਰੱਖਣ ਵਾਲੇ ਹੋ। ਤੇਰੀ ਤਾਕਤ ਹਰ ਥਾਂ ਤੇ ਤੂੰ ਵਰਤ ਸਕਦਾ ਹੈ ਜੀ, ਹਰ ਥਾਂ ਤੇ ਤੂੰ ਆਪਣੀ ਦਲੇਰੀ ਦਿਖਾ ਸਕਦਾ ਹੈ, ਕੋਈ ਨਹੀਂ ਰੋਕ ਸਕਦਾ ਜੀ ਇਹਨੂੰ। ਕਿ ਜੁਰਤ ਜਮਾਲ ਹੈ ਕਿ ਅਚਲੰਗ ਪ੍ਰਕਾਸ਼। ਅਚਲੰਗ ਨਹੀਂ ਪੜਨਾ ਜੀ ਇਹਨੂੰ, ਕਈ ਵਾਰੀ ਇਹਨੂੰ ਅਚਲੰਗ ਪੜਿਆ ਜਾਂਦਾ ਹੈ। ਐੜਾ ਪਲੱਸ ਚੱਚਾ ਲੱਲਾ, ਐੜਾ ਅਗੇਤਰ ਹੈ ਤੇ ਨਾ ਵਾਚਕ ਹੈ ਜੀ। ਜਿਵੇਂ ਸੁਮਤ, ਕੁਮਤ, ਅਗੰਮ, ਅਥਾਹ, ਐੜਾ ਨਾ ਵਾਚਕ ਹੈ। ਅਥਾਹ ਦਾ ਮਤਲਬ ਹੈ, ਥਾਹ ਦਾ ਮਤਲਬ ਡੂੰਘਿਆਈ ਤੇ ਅਥਾਹ ਦਾ ਮਤਲਬ ਜਿਹਦੀ ਡੂੰਘਿਆਈ ਮਾਪੀ ਨਹੀਂ ਜਾ ਸਕਦੀ। ਐੜਾ ਜਿਹੜਾ ਹੈ ਉਹ ਨਾ ਵਾਚਕ ਦੇ ਅਰਥ ਕਰ ਰਿਹਾ ਜੀ। ਤੇ ਇੱਥੇ ਅਚਲੰਗ ਪੜਨਾ ਹੈ, ਅਚਲੰਗ ਨਹੀਂ ਪੜਨਾ ਇਹਨੂੰ ਕਦੇ ਵੀ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਕਿ ਅਚਲੰਗ ਪ੍ਰਕਾਸ਼ ਹੈ। ਅਚਲੰਗ ਦਾ ਭਾਵ ਹੈ ਹਿੱਲ, ਜਿਹੜਾ ਕਦੇ ਹਿੱਲ ਨਹੀਂ ਸਕਦਾ, ਜਿਹਨੂੰ ਕਦੇ ਡੁਲਾਇਆ ਨਹੀਂ ਜਾ ਸਕਦਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਜੀ, ਤੇਰੀ ਜੋਤ ਕਦੇ ਡੋਲਣ ਵਾਲੀ ਨਹੀਂ ਹੈ, ਤੈਨੂੰ ਕਦੇ ਵੀ ਡੁਲਾਇਆ ਨਹੀਂ ਜਾ ਸਕਦਾ। ਪ੍ਰਕਾਸ਼ ਦਾ ਭਾਵ ਜੋਤ, ਪ੍ਰਕਾਸ਼ ਲਾ ਲਓ ਵੀ ਤੇਰੇ ਪ੍ਰਕਾਸ਼ ਨੂੰ ਕਦੇ ਡੁਲਾਇਆ ਨਹੀਂ ਜਾ ਸਕਦਾ। ਕਿ ਅਮਿੱਤੋ ਸੁਬਾਸ ਹੈ, ਅਮਿੱਤੋ ਦਾ ਭਾਵ ਅਣਮਿਣਿਆ, ਜਿਹਨੂੰ ਮਿਣਿਆ ਨਹੀਂ ਜਾ ਸਕਦਾ ਕਦੇ ਵੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੂੰ ਅਣਮਿਣਿਆ ਹੈ, ਸੁਬਾਸ ਦਾ ਭਾਵ ਸੁਗੰਧੀ ਵਾਲਾ, ਤੂੰ ਬੇਅੰਤ ਸੁਗੰਧੀ ਵੰਡਣ ਵਾਲਾ ਹੈ, ਤੇਰੀ ਸੁਗੰਧੀ ਦੀ ਵੀ ਕੋਈ ਗਿਣਤੀ ਨਹੀਂ ਹੈ, ਤੇਰੀ ਸੁਗੰਧੀ ਨੂੰ ਵੀ ਗਿਣਿਆ ਨਹੀਂ ਜਾ। ਸੁਗੰਧੀ ਦਾ ਭਾਵ ਕੀ ਹੈ? ਤੇਰੀ ਬਖਸ਼ਿਸ਼ ਲਾ ਲਓ, ਮੈਂ ਰਹਿਮਤ ਲਾ ਲਓ, ਤੇਰੇ ਗੁਣ ਲਾ ਲਓ, ਤੇ ਤੇਰੇ ਗੁਣਾਂ ਨੂੰ ਗਿਣਿਆ ਨਹੀਂ ਜਾ ਸਕਦਾ, ਤੇਰੀ ਬਖਸ਼ਿਸ਼ਾਂ ਨੂੰ ਗਿਣਿਆ ਨਹੀਂ ਜਾ ਸਕਦਾ। ਕਿ ਅਜਬ ਸਰੂਪ ਹੈ, ਅਜਬ ਦਾ ਭਾਵ ਅਸੀਂ ਕਹਿੰਦੇ ਨੇ ਅਜੀਬ, ਜੋ ਸਾਡੀ ਨਿਗਾਹ ਨੇ ਪਹਿਲੀ ਵਾਰੀ ਵੇਖਿਆ ਹੋਵੇ ਤਾਂ ਅਸੀਂ ਕਹਿੰਦੇ ਨੇ ਬੜਾ ਅਜੀਬ ਜਿਹਾ ਹੈ, ਕਦੇ ਦੇਖਿਆ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੇਰੀ ਹਸਤੀ ਜਿਹੜੀ ਹੈ, ਤੇਰਾ ਰੂਪ ਜਿਹੜਾ ਬੜਾ ਅਚਰਜ ਹੈ। ਅਸਲ ਵਿੱਚ ਉਹਦਾ ਰੂਪ ਨਹੀਂ ਹੈ। ਮੈਂ ਫਿਰ ਬੇਨਤੀ ਕਰਦਿਆਂ, ਜੇ ਅੰਗਾਂ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ, ਜੇ ਰੂਪ ਦੀ ਗੱਲ ਕੀਤੀ ਹੈ, ਤੇ ਉੱਥੇ ਗੁਰੂ ਸਾਹਿਬ ਜੀ ਨੇ ਉਹਦੇ ਗੁਣਾਂ ਨੂੰ ਹੀ ਵਡਿਆਇਆ ਹੈ, ਉਹਦੀ ਸਿਫਤ ਨੂੰ ਹੀ ਵਡਿਆਇਆ ਹੈ ਗੁਰੂ ਸਾਹਿਬ ਜੀ ਨੇ। ਵੀ ਤੇਰਾ ਅਜਬ ਅਚਰਜ ਰੂਪ ਹੈ, ਭਾਵ ਕਿ ਤੂੰ ਗੁਣਾਂ ਕਰਕੇ ਤੇਰਾ ਰੂਪ ਜਿਹੜਾ ਉਹ ਅਚਰਜ ਹੈ, ਤੇਰੀ ਬਖਸ਼ਿਸ਼ਾਂ ਕਰਕੇ, ਕਿਉਂਕਿ ਜਿਹੜੇ ਉਹ ਗੁਣ ਉਹਦੇ ਕੋਲ ਨੇ, ਜਿਹੜੀਆਂ ਬਖਸ਼ਿਸ਼ਾਂ ਉਹ ਕਰਦਾ ਹੈ, ਉਹ ਸੰਸਾਰ ਦੇ ਵਿੱਚ ਕਿਸੇ ਮਨੁੱਖ ਕੋਲ ਥੋੜ੍ਹੀ ਹੈ, ਉਹ ਤਾਂ ਕੇਵਲ ਪਰਮਾਤਮਾ ਕੋਲ ਹੀ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਅਜਬ ਸਰੂਪ ਹੈ ਕਿ ਅਮਿੱਤੋ ਵਿਭੂਤ ਹੈ, ਫਿਰ ਅਣਮਿਣਿਆ ਜਿਹਨੂੰ ਮਿਣਿਆ ਨਹੀਂ ਜਾ ਸਕਦਾ, ਬੇਅੰਤ ਤੇਰਾ ਪ੍ਰਤਾਪ ਹੈ। ਵਿਭੂਤ ਦਾ ਭਾਵ ਪ੍ਰਤਾਪ, ਤੇਰੇ ਪ੍ਰਤਾਪ ਨੂੰ ਵੀ ਮਿਣਿਆ ਨਹੀਂ ਜਾ ਸਕਦਾ। ਕਿ ਮਿੱਤੋ ਪਸਾਹ ਹੈ, ਪਸਾਹ ਦਾ ਭਾਵ ਪਸਾਰਾ, ਪਸਰਿਆ ਹੋਇਆ ਵਸਦਾ ਹੈ। ਸਾਹਿਬ ਜੀ ਕਹਿੰਦੇ, ਤੂੰ ਜਗਤ ਰੂਪ ਬੇਅੰਤ ਖਿਲਾਰੇ ਦਾ ਮਾਲਕ ਹੈ। ਆ ਜਿੰਨਾ ਵੀ ਖਿਲਾਰਾ ਹੈ ਨਾ ਜੀ ਕੁਦਰਤ ਦੇ ਅੰਦਰ, ਇਹ ਸਾਰੇ ਖਿਲਾਰੇ ਦਾ ਮਾਲਕ ਕੇਵਲ ਪਰਮਾਤਮਾ ਹੈ। ਇਹ ਸਾਰਾ ਖਿਲਾਰਾ ਹੀ ਉਹਨੇ ਪਾਇਆ ਹੋਇਆ ਪਰਮਾਤਮਾ ਨੇ। ਜਿੰਨੇ ਵੀ ਜੀ ਜੰਤ ਨੇ, ਮਨੁੱਖ ਨੇ, ਕਿਸ ਤਰ੍ਹਾਂ ਵੀ ਜਿਉਂਦੇ ਨੇ, ਜਿਵੇਂ ਵੀ ਜੀ ਰਹੇ ਨੇ, ਇਹ ਸਾਰਾ ਖਿਲਾਰਾ ਪਾਉਣ ਵਾਲਾ ਕੇਵਲ ਪਰਮਾਤਮਾ ਆਪ ਹੈ। ਕਿ ਮਿੱਤੋ ਪਸਾਹ ਹੈ ਕਿ ਆਤਮ ਪ੍ਰਵਾਹ ਹੈ, ਪ੍ਰਵਾਹ ਦਾ ਭਾਵ ਫਿਰ ਚਾਨਣ, ਪ੍ਰਕਾਸ਼। ਤੇਰਾ ਆਪਾ ਭਾਵ ਸਰੂਪ ਨਿਰਾ ਚਾਨਣ ਹੀ ਚਾਨਣ ਹੈ, ਹਨੇਰਾ ਨਹੀਂ ਹੈ। ਚਾਨਣ ਦਾ ਭਾਵ ਮੈਂ ਬੇਨਤੀ ਕੀਤੀ, ਚਾਹੇ ਦੀਵੇ ਦੀ ਗੱਲ ਆਈ ਹੈ, ਚਾਨਣ ਦੀ ਗੱਲ ਆਈ ਹੈ, ਪ੍ਰਕਾਸ਼ ਦੀ ਗੱਲ ਆਈ ਹੈ, ਉੱਥੇ ਅਰਥ ਹੋਣਗੇ ਸਮਝ।
ਗਿਆਨ, ਸੋਝੀ, ਵੀ ਤੂੰ ਚੰਗੀ ਸਮਝੀ ਸਮਝ ਵਾਲਾ ਹੈ, ਚੰਗੇ ਗਿਆਨ ਵਾਲਾ ਹੈ ਤੂੰ। ਕਿ ਆਤਮ ਪ੍ਰਵਾਹ ਹੈ, ਕਿ ਅਚਲੰਗ ਅਨੰਗ ਹੈ। ਅਚਲੰਗ ਦਾ ਭਾਵ ਤੈਨੂੰ ਡੁਲਾਇਆ ਨਹੀਂ ਜਾ ਸਕਦਾ, ਅਨੰਗ ਦਾ ਭਾਵ ਤੇਰਾ ਕੋਈ ਅੰਗ ਨਹੀਂ ਹੈ, ਤੇਰਾ ਕੋਈ ਸਰੀਰ ਨਹੀਂ ਹੈ। ਕਿ ਅਮਿੱਤੋ ਅਭੰਗ ਹੈ, ਤੈਨੂੰ ਮਿਣਿਆ ਨਹੀਂ ਜਾ ਸਕਦਾ, ਤੂੰ ਬੇਅੰਤ ਹੈ। ਅਭੰਗ ਦਾ ਭਾਵ ਤੈਨੂੰ ਕਦੇ ਵੀ ਨਾਸ਼ ਨਹੀਂ ਕੀਤਾ ਜਾ ਸਕਦਾ, ਤੈਨੂੰ ਕਦੇ ਵੀ ਖਤਮ ਨਹੀਂ ਕੀਤਾ ਜਾ ਸਕਦਾ, ਤੂੰ ਅਬਿਨਾਸ਼ੀ ਹੈ, ਤੂੰ ਨਾਸ਼ ਤੋਂ ਰਹਿਤ ਹੈ। ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਜੀ। ਭਗਵਤੀ ਛੰਦ ਜਿਹੜਾ ਉਹ ਆਪਾਂ ਵਿਚਾਰਿਆ ਹੈ। ਕੱਲ੍ਹ ਆਪਾਂ ਜਿਹੜਾ ਛੰਦ ਵਿਚਾਰਨਾ ਹੈ, ਉਹ ਮਧੁਬਾਰ ਛੰਦ ਜਿਹੜਾ ਉਹ ਵਿਚਾਰਨ ਦਾ ਆਪਾਂ ਯਤਨ ਕਰਨਾ ਹੈ ਜੀ। ਹੋਈਆਂ ਬੇਅੰਤ ਪ੍ਰਕਾਰ ਦੇ ਭੁੱਲਾਂ ਦੀ ਮੁਆਫੀ ਜੀ। ਆਓ ਇੱਕ ਦੋ ਮਿੰਟ ਦੇ ਲਈ ਆਪਾਂ ਨਾਮ ਤੇ ਸਿਮਰਨ ਨਾਲ ਜੁੜਨਾ।